ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਜੀ ਸਰ,
ਮੈਂ ਅੱਜ ਅਹਿਮਦਗੜ੍ਹ ਮੰਡੀ ਆਇਆ ਸੀਗਾ। ਮਾਸਟਰ ਮਨਜੀਤ ਸਿੰਘ ਜੀ ਦਾ ਦੇਹਾਂਤ ਹੋ ਗਿਆ, ਐਕਸੀਡੈਂਟ ਨਾਲ ਉਹਨਾਂ ਦੀ ਮੌਤ ਹੋ ਗਈ। ਤੋ
ਥੋੜ੍ਹਾ ਲਾਊਡਲੀ। ਹੂੰ
ਉਹਨਾਂ ਦੇ ਭੋਗ ਭੋਗ ਦੇ ਟਾਈਮ 'ਤੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਆਪਣੀ ਹਾਜ਼ਰੀ ਲਾਉਣ ਲਈ ਆਏ ਸੀ।
ਠੀਕ ਹੈ ਜੀ, ਠੀਕ ਹੈ ਸਰ। ਤੇ ਹੁਣ ਜਿਵੇਂ ਐਸ ਜੀ ਪੀ ਸੀ ਦੇ ਵਿੱਚ ਕੋਹਲੀ ਸਾਹਿਬ ਅੰਦਰ ਹੋਏ ਨੇ, ਜਾਂ ਹੋਰ ਕਿੱਦਾਂ ਕਿੱਦਾਂ ਦੇ ਖੁਲਾਸੇ ਹੋਣ ਦੀ ਉਮੀਦ ਆ, ਜਾਂ ਕਿਹੋ ਜਿਹਾ ਅੱਗੇ ਤੁਹਾਨੂੰ ਸਿਨੈਰੀਓ ਨਜ਼ਰ ਆਉਂਦਾ?
ਦੇਖੋ, ਜੋ ਕੁਛ ਪ੍ਰਬੰਧਕ ਕਮੇਟੀ ਨਾਲ ਹੋਇਆ ਉਹ ਤੇ ਬਾਹਰ ਨਹੀਂ ਆ ਰਿਹਾ, ਉਹ ਪਤਾ ਨਹੀਂ ਲੱਗ ਰਿਹਾ ਲੋਕਾਂ ਨੂੰ।
ਜੀ ਜੀ।
ਇੰਨਾ ਕੁਛ ਬਰਬਾਦ ਹੋਇਆ ਸਾਡਾ, ਇੰਨਾ ਨੁਕਸਾਨ ਹੋਇਆ, ਉਹ ਬਿਆਨ ਨਹੀਂ ਹੋ ਸਕਦਾ।
ਪਰ ਲੋਕ ਤਾਂ
ਮੈਂ ਤੇ ਮੈਂ ਤੇ ਲੋਕਾਂ ਨੂੰ ਇਹ ਅਪੀਲ ਕਰੂੰਗਾ, ਥੋੜ੍ਹਾ ਇੰਟਰਸਟ ਲਓ। ਗੁਰੂ ਮਹਾਰਾਜ ਨੇ ਬਹੁਤ ਵੱਡੀ ਸ਼ਹਾਦਤ ਦੇ ਕੇ ਸਾਨੂੰ ਇਹ ਜੀਵਨ ਜਾਚ ਦਿੱਤੀ ਆ, ਪੰਥ ਤੇ ਗ੍ਰੰਥ ਦਿੱਤਾ, ਮੀਰੀ ਤੇ ਪੀਰੀ ਦਿੱਤੀ ਆ। ਤੇ ਗੁਰੂ ਨਾਨਕ ਦੀ ਸਰਕਾਰ, ਗਰੀਬਾਂ ਨੂੰ ਦਸਵੰਧ ਦਿਓ, ਗੋਲਕ 'ਚ ਪਾਓ, ਗਰੀਬ ਐਜੂਕੇਸ਼ਨ ਪ੍ਰਾਪਤ ਕਰਨ ਬੱਚੇ, ਗਰੀਬ ਦਾ ਇਲਾਜ ਹੋਵੇ, ਯਾਤਰੂ ਨੂੰ ਕਮਰਾ ਮਿਲੇ, ਪ੍ਰਸ਼ਾਦਾ ਮਿਲੇ। ਪਰ ਇੱਥੇ ਬਿਜ਼ਨਸ ਹੋ ਰਿਹਾ, ਰਾਜਨੀਤੀ ਹੋ ਰਹੀ ਹੈ, ਤੇ ਉਹ ਪੈਸਾ ਬਰਬਾਦ ਹੋ ਰਿਹਾ ਸਦੀਆਂ ਤੋਂ।
ਜੀ, ਤੇ ਇਹਦੀ ਰੋਕਥਾਮ ਕਿਵੇਂ ਹੋ ਸਕਦੀ ਹੈ ਸਰ?
ਇਹਦੀ ਰੋਕਥਾਮ ਇਹ ਇਹਦੀ ਰੋਕਥਾਮ ਜਿਹੜੀ ਆ
ਲੋਕ ਤਾਂ ਰੈਲੀਆਂ ਮੁਜ਼ਾਹਰਿਆਂ ਦੇ ਵਿੱਚ ਅਜੇ ਵੀ ਕਹਿੰਦੇ ਆ ਵੀ ਸੁਖਬੀਰ ਬਾਦਲ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਰੋਕਥਾਮ ਜਿਹੜੀ ਆ ਇਹਦੀ ਸਿੱਖਾਂ ਨੇ ਕਰਾਉਣੀ ਆ।
ਜੀ
ਜਦੋਂ ਵੀ ਇਲੈਕਸ਼ਨ ਹੋਇਆ, ਇਹਨਾਂ ਨੂੰ ਚੇਂਜ ਕਰੋ, ਇਹ ਵਪਾਰੀ ਲੋਕਾਂ ਨੂੰ ਬਾਹਰ ਕੱਢੋ। ਗੁਰੂ ਘਰ ਦੇ ਪ੍ਰੇਮੀ, ਗੁਰੂ ਘਰ ਦੇ ਸੇਵਾਦਾਰ, ਜਿਨ੍ਹਾਂ ਦੀ ਗੁਰੂ ਨਾਲ ਕਮਿਟਮੈਂਟ ਆ, ਜਿਹੜੇ ਗੁਰੂ ਲਈ ਕੁਰਬਾਨ ਹੋ ਸਕਦੇ ਆ, ਉਹਨਾਂ ਨੂੰ ਅੱਗੇ ਲਿਆਓ ਤਾਂ ਕਿ ਅਸੀਂ ਗਰੀਬ ਬੱਚਿਆਂ ਦੀ ਐਜੂਕੇਸ਼ਨ ਦੇਖੀਏ।
ਜੀ
ਅੱਜ ਈਸਾਈਆਂ ਦੇ ਸਕੂਲ ਜਿਹੜੇ ਨੇ, ਸੱਤਰ ਸਾਲ ਹੋ ਗਏ ਰਾਜ ਗਏ ਨੂੰ ਉਹਨਾਂ ਦਾ, ਅੰਗਰੇਜ਼ਾਂ ਦਾ, ਉਹਨਾਂ ਦੇ ਸਕੂਲ ਵੱਧ ਫੁੱਲ ਰਹੇ ਨੇ ਤੇ ਲੋਕ ਡੇਢ ਡੇਢ ਸਾਲ ਪਹਿਲਾਂ ਡੋਨੇਸ਼ਨ ਦੇ ਆ ਰਹੇ, ਡੋਨੇਸ਼ਨ ਦਿੰਦੇ ਨੇ ਉਹਨਾਂ ਸਕੂਲਾਂ ਵੀ ਸਾਡੇ ਬੱਚਿਆਂ ਨੂੰ ਤੁਸੀਂ ਐਡਮਿਸ਼ਨ ਦੇਣੀ ਹੈ।
ਜੀ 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 ਜੀ।
ਪਰ ਸਾਡੇ ਸਕੂਲ ਕਿੱਥੇ ਨੇ? ਸਾਡੀ ਸਰਕਾਰ ਕਿੱਥੇ ਆ?
ਪਰ ਆਪਾਂ ਜੇ ਗੁਰੂ ਘਰਾਂ
ਸਾਡੀ ਜਿਹੜੀ ਗੁਰੂ ਨਾਨਕ ਦੀ ਸਰਕਾਰ ਆ, ਸੌ ਸਾਲ ਹੋ ਗਏ ਬਣਿਆ, ਉਹਦੇ ਸਕੂਲ ਕਿੱਥੇ ਨੇ?
ਹੂੰ
ਸਾਡੇ ਗਰੀਬ ਬੱਚਿਆਂ ਦੀ ਜਿਹੜਾ ਹੱਕ ਬਣਦਾ ਸੀ ਉਹ ਕਿੱਥੇ ਆ?
ਹੂੰ ਪਰ ਜੇ ਗੁਰੂ ਘਰਾਂ ਵੱਲ ਦੇਖਦੇ ਹਾਂ ਤੇ ਗੁਰੂ ਘਰ ਤੇ ਪੱਥਰ ਲੱਗੀ ਜਾਂਦੇ ਆ, ਪੱਕੇ ਹੋਈ ਜਾਂਦੇ, ਸਿੱਖ ਸਾਡੇ ਕੱਚੇ ਹੋ ਰਹੇ ਆ, ਉੱਥੇ ਕੀ ਕਰੇ?
ਦੇਖੋ, ਇਹ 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 ਛੋਟੀਆਂ ਗੱਲਾਂ ਨੇ। ਗੁਰੂ ਘਰ ਵੀ ਸੋਹਣੇ ਬਣਨੇ ਚਾਹੀਦੇ ਨੇ, ਪਰ ਜਿਹੜਾ ਗੁਰੂ ਘਰ ਦੇ ਵਿੱਚ ਸਰਮਾਇਆ ਆ ਰਿਹਾ, ਉਹ ਸਰਮਾਇਆ ਰਾਜਨੀਤੀ ਤੇ ਲੱਗ ਰਿਹਾ, ਪਰਿਵਾਰ ਪਾਲਣ ਤੇ ਲੱਗ ਰਿਹਾ।
ਜੀ ਜੀ
ਦਸਮ ਪਾਤਸ਼ਾਹ ਨੇ ਆਪਣਾ ਪਰਿਵਾਰ ਵਾਰ ਕੇ ਸਾਨੂੰ ਪੰਥ ਨੂੰ ਪਾਲਿਆ ਸੀ, ਅੱਜ ਪੰਥ ਵਾਰ ਕੇ ਪਰਿਵਾਰ ਪਲਦਾ ਪਿਆ। ਇਹ ਗਲਤ ਹੋ ਰਿਹਾ। ਇਹ ਸਿੱਖਾਂ ਨੂੰ ਇਹ ਫੈਸਲਾ ਲੈਣਾ ਪੈਣਾ, ਇੰਟਰਸਟ ਲੈਣਾ ਪੈਣਾ।
ਗਲਤ ਹੋ ਰਿਹਾ।
ਤੋ ਆਪਣੇ ਇੰਟਰਸਟ ਦੇ ਨਾਲ ਚੇਂਜ ਲਿਆਓ, ਪ੍ਰਬੰਧਕ ਕਮੇਟੀ 'ਚ ਚੇਂਜ ਲਿਆਓ, ਚੰਗੇ ਬੰਦੇ ਅੱਗੇ ਲਿਆਓ ਤਾਂ ਕਿ ਅਕਾਲ ਤਖਤ ਦੇ ਉੱਤੇ ਪੰਥ ਤੇ ਗ੍ਰੰਥ ਦਾ ਸਿਧਾਂਤ ਹੋਵੇ। ਦਸਮ ਪਾਤਸ਼ਾਹ ਨੇ ਜਿਹੜੀ ਮਰਿਆਦਾ ਨਾਲ ਪੰਜ ਸਿੰਘ ਚੁਣੇ ਸੀ, ਉਹ ਮਰਿਆਦਾ ਅਨੁਸਾਰ ਚੁਣੇ ਜਾਣ।
ਠੀਕ
ਅੱਜ ਦਸਮ ਪਾਤਸ਼ਾਹ ਦੀ ਇੱਛਾ ਅਨੁਸਾਰ ਨਹੀਂ, ਸੁਖਬੀਰ ਬਾਦਲ ਦੀ ਇੱਛਾ ਅਨੁਸਾਰ ਪੰਜ ਪਿਆਰੇ ਉੱਥੇ ਚੁਣੇ ਜਾਂਦੇ ਆ।
ਜੀ, ਬਿਲਕੁਲ।
ਤੁਸੀਂ ਦੇਖਿਆ ਨਾ ਪਿੱਛੇ, ਉਹ ਪੰਜ ਸਿੰਘ ਜਿਹੜੇ ਆ, ਉਹਨੂੰ ਪੰਜ ਦਿਨ ਦੀ ਸਜ਼ਾ ਨਹੀਂ ਦੇ ਪਾਏ, ਕੁਰਸੀ ਤੇ ਬਿਠਾ ਕੇ ਰੱਖਿਆ ਤੇ ਉਹਨੇ ਆਉਂਦੇ ਪੰਜਾਂ ਨੂੰ ਧੋਤਾ।
ਹੁਕਮਨਾਮੇ। ਜੀ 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 ਜੀ
ਅੱਜ ਪੰਜਾਂ ਚੋਂ ਲੱਭਦਾ ਕੋਈ?
ਜੀ
ਇਹ ਇਹ ਗਲਤ ਹੋ ਰਿਹਾ।
ਪਰ ਹਰਪ੍ਰੀਤ ਸਿੰਘ ਜੀ ਨੇ ਇੱਕ ਪਾਸੇ ਇੱਕ ਪਾਸੇ ਇਹ ਅ, ਉਹ ਕਿੱਦਾਂ ਆਂਦਾ ਉਪਰਾਲਾ
ਉਹ ਹਰਪ੍ਰੀਤ ਹਰਪ੍ਰੀਤ ਦੀ ਰਾਜਨੀਤੀ ਉਹੀ ਜਾਣੇ।
ਠੀਕ ਹੈ, thank you, thank.